ਛੋਟੇ ਛੋਟੇ ਬੱਚਿਆਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਹਦੇ ਵਿੱਚ ਬੱਚੇ ਪਾਣੀ ਦੀਆਂ ਬੋਤਲਾਂ ਵਰਤਾਉਂਦੇ ਨਜ਼ਰ ਆਉਂਦੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕਰ ਕੀ ਰਹੇ ਹਾਂ, ਕਿਉਂਕਿ ਬਹੁਤ ਛੋਟੇ ਬੱਚੇ ਨੇ। ਕੁਝ ਬੱਚਿਆਂ ਨੂੰ ਪੁਲਿਸ ਫੋਰਸ ਵੱਲ ਭੇਜ ਦਿੱਤਾ ਜਾਂਦਾ ਹੈ ਕੁਝ ਰੀਲਾਂ ਦੇ ਵਿੱਚ, ਜਿਹਦੇ ਵਿੱਚ ਸ਼ਾਟ ਵਗੈਰਾ ਜਿਹੜੇ ਚੱਲਦੇ ਨੇ, ਤਾਂ ਉਹ ਬੱਚੇ ਪੱਟਾਂ ਦੇ ਉੱਤੇ ਥਾਪੀਆਂ ਮਾਰ-ਮਾਰ ਕੇ ਦੱਸ ਰਹੇ ਨੇ ਕਿ ਅਸੀਂ ਕਿਸਾਨ ਆ, ਅਸੀਂ ਪੰਜਾਬੀ ਆ। ਉਹਦੇ ਉੱਤੇ ਹੁਣ ਹਾਈ ਕੋਰਟ ਦੀ ਸਖਤੀ ਹੈ ਜੀ, ਕਹਿੰਦੇ ਅਜਿਹੇ ਕਿਸਾਨਾਂ ਨੂੰ ਤਾਂ ਜੇਲ੍ਹ ਭੇਜ ਦੇਣਾ ਚਾਹੀਦਾ ਹੈ।
ਚੇਨਈ ਜੇਲ੍ਹ।
ਚੇਨਈ।
ਸਾਡੀ ਵੀ ਸੁਣਵਾਈ ਹੋਣੀ ਚਾਹੀਦੀ ਸੀਗੀ। ਉਹ ਤੱਥ ਕਿਉਂ ਨਹੀਂ ਪੇਸ਼ ਕੀਤੇ ਹਰਿਆਣਾ ਸਰਕਾਰ ਨੇ ਜਦੋਂ ਗੋਲੀਆਂ ਮਾਰ ਰਹੇ ਹੋ ਤੁਸੀਂ ਕਿਸਾਨਾਂ ਤੇ, ਧੂਏ ਦੇ ਜਿਹੜੇ ਕਿ ਸਮੋਕ ਬੰਬ ਸੁੱਟ ਰਹੇ ਹੋ ਤੁਸੀਂ, ਅੱਖਾਂ ਅੱਥਰੂ ਬੰਬ ਸੁੱਟ ਰਹੇ ਹੋ, ਉਹ ਤੁਸੀਂ ਕਿਉਂ ਨਹੀਂ ਪੇਸ਼ ਕੀਤਾ ਉੱਥੇ? ਉਹ ਤੁਸੀਂ ਕਿਉਂ ਨਹੀਂ ਪੇਸ਼ ਕੀਤੇ ਡਾਂਗਾਂ ਮਾਰ ਰਹੇ ਹੋ ਤੁਸੀਂ ਕਿਸਾਨਾਂ ਦੇ ਉੱਪਰ, ਉਹ ਤੁਸੀਂ ਤੱਥ ਕਿਉਂ ਨਹੀਂ ਪੇਸ਼ ਕੀਤੇ? ਸ਼ੁਭਕਰਨ ਦੀ ਮੌਤ ਦਾ ਕਾਰਨ 12 ਬੋਰ ਦੀ ਗੋਲੀ ਜਾਂ ਮਤਲਬ ਕਿ ਗੋਲੀ ਹੈ ਸਖਤ, ਉਹਦੇ ਸ਼ਰਰੇ ਬਣੇ ਨੇ, ਨਾ ਕਿ ਰਬੜ ਦੀ ਗੋਲੀ। ਉਸ ਦੀ ਜਾਂਚ, ਨਿਆਇਕ ਜਾਂਚ ਦੇ ਆਰਡਰ ਕਰਤੇ ਆ ਕੱਲ ਹਾਈ ਕੋਰਟ ਨੇ।
Kisan Andolan ਜਾਰੀ ਹੈ ਜੀ, ਕਿਸਾਨ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਅੱਜ 8 ਮਾਰਚ ਮਹਿਲਾ ਦਿਵਸ ਵੀ ਹੈ, ਤਾਂ ਕਿਸਾਨ ਬੀਬੀਆਂ ਦੀ ਵੀ ਵੱਡੀ ਸ਼ਮੂਲੀਅਤ ਹੋਵੇਗੀ ਸ਼ੰਭੂ ਬੈਰੀਅਰ ਦੇ ਉੱਤੇ, ਵੱਡੇ ਜਿਹੜੇ ਨੇ ਬਿਆਨ ਵੀ ਦਿੱਤੇ ਜਾਣਗੇ। ਤੇ ਇਸ ਤੋਂ ਇਲਾਵਾ ਇੱਕ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੋਇਆ ਹੈ ਕਿ ਬੱਚਿਆਂ ਨੂੰ ਵਰਤਿਆ ਜਾ ਰਿਹਾ ਹੈ ਕਿਸਾਨ ਆਗੂਆਂ ਵੱਲੋਂ। ਛੋਟੇ ਛੋਟੇ ਬੱਚਿਆਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਹਦੇ ਵਿੱਚ ਬੱਚੇ ਪਾਣੀ ਦੀਆਂ ਬੋਤਲਾਂ ਵਰਤਾਉਂਦੇ ਨਜ਼ਰ ਆਉਂਦੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕਰ ਕੀ ਰਹੇ ਹਾਂ, ਕਿਉਂਕਿ ਬਹੁਤ ਛੋਟੇ ਬੱਚੇ ਨੇ। ਕੁਝ ਬੱਚਿਆਂ ਨੂੰ ਪੁਲਿਸ ਫੋਰਸ ਵੱਲ ਭੇਜ ਦਿੱਤਾ ਜਾਂਦਾ ਹੈ ਕੁਝ ਰੀਲਾਂ ਦੇ ਵਿੱਚ, ਜਿਹਦੇ ਵਿੱਚ ਸ਼ਾਟ ਵਗੈਰਾ ਜਿਹੜੇ ਚੱਲਦੇ ਨੇ, ਤਾਂ ਉਹ ਬੱਚੇ ਪੱਟਾਂ ਦੇ ਉੱਤੇ ਥਾਪੀਆਂ ਮਾਰ-ਮਾਰ ਕੇ ਦੱਸ ਰਹੇ ਨੇ ਕਿ ਅਸੀਂ ਕਿਸਾਨ ਆ, ਅਸੀਂ ਪੰਜਾਬੀ ਆ। ਤਾਂ ਉਹਦੇ ਉੱਤੇ ਹੁਣ ਹਾਈ ਕੋਰਟ ਦੀ ਸਖਤੀ ਹੈ ਜੀ, ਕਹਿੰਦੇ ਅਜਿਹੇ ਕਿਸਾਨਾਂ ਨੂੰ ਤਾਂ ਜੇਲ੍ਹ ਭੇਜ ਦੇਣਾ ਚਾਹੀਦਾ ਹੈ ਜੀ।
ਚੇਨਈ ਜੇਲ੍ਹ।
ਚੇਨਈ।
ਚੇਨਈ ਜੇਲ੍ਹ ਭੇਜੋ ਕਹਿੰਦਾ ਹੈ ਜੀ ਕਿਸਾਨਾਂ ਨੂੰ। ਅਸਲ 'ਚ ਹਰਿਆਣਾ ਪੁਲਿਸ ਨੇ ਕੁਝ ਵੀਡੀਓ ਪੇਸ਼ ਕੀਤੀਆਂ ਨੇ ਹਾਈ ਕੋਰਟ ਦੇ ਵਿੱਚ। ਉਹ ਵੀਡੀਓ ਕੋਈ ਬੱਚੇ ਫਿਰ ਰਹੇ ਨੇ ਉੱਥੇ, ਕੋਈ ਹਥਿਆਰ ਚੱਕੀ ਫਿਰਦੇ ਨੇ। ਹਾਈ ਕੋਰਟ ਦੇ ਜੱਜ ਭੜਕ ਗਏ ਜੀ ਫਿਰ। ਵੈਸੇ ਜੱਜਾਂ ਨੂੰ ਐਦਾਂ ਨਹੀਂ ਭੜਕਣਾ ਚਾਹੀਦਾ। ਜੱਜਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਉਹਨੂੰ ਚੇਨਈ ਜੇਲ੍ਹ 'ਚ ਭੇਜ ਦਿਓ। ਜੱਜਾਂ ਨੂੰ ਸਬੂਤਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਆ। ਜੋ ਸਾਹਮਣੇ ਭੜਕ ਰਿਹਾ, ਦੋਏ ਪੱਖ ਦੇਖਣੇ ਚਾਹੀਦੇ ਆ। ਡੱਲੇਵਾਲ ਸਾਹਿਬ ਕਹਿੰਦੇ ਆ ਕਿ ਹਰਿਆਣਾ ਸਰਕਾਰ ਨੇ ਗਲਤ ਤੱਥ ਪੇਸ਼ ਕੀਤੇ ਆ ਹਾਈ ਕੋਰਟ ਦੇ ਵਿੱਚ, ਗਲਤ ਤੱਥ, ਅਸੀਂ ਤੱਥ ਪੇਸ਼, ਸਾਡੀ ਵੀ ਸੁਣਵਾਈ ਹੋਣੀ ਚਾਹੀਦੀ ਸੀਗੀ। ਉਹ ਤੱਥ ਕਿਉਂ ਨਹੀਂ ਪੇਸ਼ ਕੀਤੇ ਹਰਿਆਣਾ ਸਰਕਾਰ ਨੇ ਜਦੋਂ ਗੋਲੀਆਂ ਮਾਰ ਰਹੇ ਹੋ ਤੁਸੀਂ ਕਿਸਾਨਾਂ ਤੇ, ਧੂਏ ਦੇ ਜਿਹੜੇ ਕਿ ਸਮੋਕ ਬੰਬ ਸੁੱਟ ਰਹੇ ਹੋ ਤੁਸੀਂ, ਅੱਖਾਂ ਅੱਥਰੂ ਬੰਬ ਸੁੱਟ ਰਹੇ ਹੋ, ਉਹ ਤੁਸੀਂ ਕਿਉਂ ਨਹੀਂ ਪੇਸ਼ ਕੀਤਾ ਉੱਥੇ? ਉਹ ਤੁਸੀਂ ਕਿਉਂ ਨਹੀਂ ਪੇਸ਼ ਕੀਤੇ ਡਾਂਗਾਂ ਮਾਰ ਰਹੇ ਹੋ ਤੁਸੀਂ ਕਿਸਾਨਾਂ ਦੇ ਉੱਪਰ, ਉਹ ਤੁਸੀਂ ਤੱਥ ਕਿਉਂ ਨਹੀਂ ਪੇਸ਼ ਕੀਤੇ? ਗੁੰਮਰਾਹ ਕੀਤਾ ਤੁਸੀਂ ਅਦਾਲਤ ਨੂੰ।
ਤੇ ਅਦਾਲਤ ਨੂੰ ਗੁੰਮਰਾਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਪਾਸੇ ਅਦਾਲਤ ਪੰਜ ਮੈਂਬਰੀ ਨਿਆਇਕ ਹਿਰਾਸਤ ਜਿਹੜੀ ਨਿਆਇਕ ਜਾਂਚ ਕਰਾਉਣ ਦੀ ਆਰਡਰ ਕਰ ਰਹੀ ਹੈ ਸ਼ੁਭਕਰਨ ਸਿੰਘ ਦੇ। ਸ਼ੁਭਕਰਨ ਦੀ ਮੌਤ ਦਾ ਕਾਰਨ 12 ਬੋਰ ਦੀ ਗੋਲੀ ਜਾਂ ਮਤਲਬ ਕਿ ਗੋਲੀ ਹੈ ਸਖਤ, ਉਹਦੇ ਛਰਰੇ ਬਣੇ ਨੇ, ਨਾ ਕਿ ਰਬੜ ਦੀ ਗੋਲੀ। ਉਸ ਦੀ ਜਾਂਚ, ਨਿਆਇਕ ਜਾਂਚ ਦੇ ਆਰਡਰ ਕਰਤੇ ਆ ਕੱਲ ਹਾਈ ਕੋਰਟ ਨੇ। ਇੱਕ ਪਾਸੇ ਤੁਸੀਂ ਹਰਿਆਣੇ ਵੱਲੋਂ ਮਾਰੀ ਹੋਈ ਗੋਲੀ ਜਾਂਚ ਕਰ ਰਹੇ ਹੋ ਜੱਜ ਸਾਹਿਬ, ਦੂਜੇ ਪਾਸੇ ਹਾਈ ਕੋਰਟ ਕਿਸਾਨਾਂ ਨੂੰ ਭੰਡ ਰਹੀ ਹੈ ਤੇ ਕਹਿ ਰਹੀ ਹੈ ਤੁਹਾਨੂੰ ਜੇਲ੍ਹ ਭੇਜਣਾ ਚਾਹੀਦਾ। ਇਹ ਗੱਲ ਜੱਜਾਂ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ। ਮਾਫ ਕਰਨਾ, ਮੈਂ ਜੱਜਾਂ ਦੇ ਖਿਲਾਫ ਨਹੀਂ ਹੈਗਾ, ਪਰ ਮੈਂ ਜੱਜ ਜਿਨ੍ਹਾਂ ਜੱਜਾਂ ਨੂੰ ਅਸੀਂ, ਜਿਨ੍ਹਾਂ ਜੱਜਾਂ ਸਾਨੂੰ ਵਿਸ਼ਵਾਸ ਹੈ, ਜਿਨ੍ਹਾਂ ਜੱਜਾਂ ਸਾਨੂੰ ਇਹ ਆਸ ਆ, ਬੰਦਾ ਨਾ ਜਦੋਂ ਕਿਤੇ ਬਾਹਰ ਧਰਮਿੰਦਰ ਜੀ ਕਿਸੇ ਲੜ ਰਹੇ ਹੋ, ਗਰੀਬ ਬੰਦਾ ਹੋਵੇ, ਕੋਈ ਮਾੜਾ ਬੰਦਾ ਹੋਵੇ, ਤਕੜੇ ਨੂੰ ਕਹਿੰਦਾ ਮੈਂ ਤੈਨੂੰ ਦੇਖਾਂ ਕੋਰਟ ਦੇ ਵਿੱਚ, ਅਦਾਲਤ ਦਿਖਾਂ ਤੈਨੂੰ ਮੈਂ। ਇਹਦਾ ਮਤਲਬ ਅਦਾਲਤ ਦਾ ਵਿਸ਼ਵਾਸ ਲੋਕਾਂ ਵਿੱਚ ਅਜੇ ਵੀ ਹੈਗਾ ਵੀ ਲੋਕ ਹੀ ਗੱਲ ਕਰਦੇ ਵੀ ਤੈਨੂੰ ਦੇਖਾਂਗਾ ਮੈਂ ਅਦਾਲਤ ਵਿੱਚ, ਆ ਤੂੰ, I will see you in court, ਠੀਕ ਹੈ ਨਾ? ਇਹ ਕਹਿੰਦਾ ਹੁੰਦਾ ਉਹ। ਤੇ ਉਹ ਫਿਰ ਇਹ ਵਿਸ਼ਵਾਸ ਬਣਿਆ ਰਹਿਣਾ ਚਾਹੀਦਾ। ਚਲੋ, ਇਹ ਜੱਜ ਸਾਹਿਬ ਨੇ ਜਿਹੜੀ ਕੀਤੀ ਹੈ ਟਿੱਪਣੀ, ਡੱਲੇਵਾਲ ਸਾਹਿਬ ਨੇ ਕਹਿਤਾ ਵੀ ਗਲਤ ਹੈ। ਵੈਸੇ ਕੱਲ ਨਾ ਆਪਣਾ ਧਰਮਿੰਦਰ ਜੀ, ਇੱਕ ਹੋਰ ਬੜੀ ਗੱਲ ਸਾਹਮਣੇ ਆਈ ਆ। ਸ਼ੁਭਕਰਨ ਦਾ ਭੋਗ ਪਿਆ ਉਹਨਾਂ ਦੇ ਪਿੰਡ ਬੱਲੋ 'ਚ
ਜੀ,
ਉਹਦਾ ਅੰਤਮ ਰਸਮਾਂ ਹੋਈਆਂ ਨੇ। ਭੋਗ ਦੇ ਵਿੱਚ ਇਕੱਠ ਬਹੁਤ ਹੋਇਆ ਸੀ। ਪਹਿਲਾਂ ਤਾਂ ਉਹਨੇ ਛੋਟੀ ਅਰਦਾਸ ਕੀਤੀ ਘਰ 'ਚ, ਉਹਨੂੰ ਛੋਟੀ ਅਰਦਾਸ ਕਹਿੰਦੇ ਨੇ ਜਿਹੜੀ ਘਰ ਵਿੱਚ ਹੁੰਦੇ ਨੇ ਅਰਦਾਸ ਗੁਰੂ। ਵੈਸੇ ਛੋਟੀ ਅਰਦਾਸ ਨਹੀਂ ਹੁੰਦੀ, ਅਰਦਾਸ ਵੱਡੀ ਹੁੰਦੀ ਆ ਉਹ, ਕਿਉਂਕਿ ਅਰਦਾਸ ਤਾਂ ਅਰਦਾਸ ਹੀ ਹੁੰਦੀ ਹੈ, ਛੋਟੀ ਵੱਡੀ ਨਹੀਂ ਹੁੰਦੀ ਉਹ। ਸਿੱਖ ਧਰਮ ਦੇ ਸਿਧਾਂਤਾਂ ਅਨੁਸਾਰ ਅਰਦਾਸ ਛੋਟੀ ਵੱਡੀ ਕਦੇ ਹੋ ਵੀ ਨਹੀਂ ਸਕਦੀ। ਤਾਂ ਉਹੀ ਕਹਿੰਦੇ ਆ ਕਿਸਾਨ ਕਿ ਛੋਟੀ ਅਰਦਾਸ ਕੀਤੀ ਪਹਿਲਾਂ, ਚਲੋ ਘਰ ਦੇ ਵਿੱਚ ਅਰਦਾਸ ਕੀਤੀ, ਉਸ ਤੋਂ ਬਾਅਦ ਗੁਰਦੁਆਰਾ ਅਕਾਲ ਸਾਹਿਬ, ਮੇਰੇ ਗੁਰਦੁਆਰਾ ਸਾਹਿਬ ਅਕਾਲ ਸਾਹਿਬ, ਉੱਥੇ ਇਕੱਠ ਹੋਣਾ ਸੀਗਾ ਸ਼ੁਭਕਰਨ ਦੀ ਅੰਤਮ ਰਸਮਾਂ ਤੇ ਲੈਕਚਰ ਹੋਣੇ ਸੀਗੇ, ਤਕਰੀਰਾਂ ਹੋਣੀਆਂ ਸੀਗੀਆਂ, ਅਰਦਾਸ ਹੋਣੀ ਸੀਗੀ ਤੇ ਉੱਥੇ ਬਹੁਤ ਲੋਕ ਪਹੁੰਚੇ। ਉਹਨਾਂ ਲੋਕਾਂ ਉੱਥੇ ਰੱਖੀ ਸੀ ਗੁਰਦੁਆਰਾ ਸਾਹਿਬ ਦੀ ਗੋਲਕ, ਉਹ ਗੋਲਕ ਵਿੱਚ ਮਾਇਆ ਭੇਂਟ ਕੀਤੀ ਲੋਕ, ਬਹੁਤ ਸਾਰੇ ਲੋਕਾਂ ਨੇ। ਤਾਂ ਉਹ ਗੋਲਕ ਦੀ ਮਾਇਆ ਵਿੱਚੋਂ ਹਿੱਸਾ ਲੈਣ ਵਾਸਤੇ ਕਿਸਾਨ ਯੂਨੀਅਨ ਦੇ ਨਾ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਪਹੁੰਚ ਗਏ ਜੀ ਪਿੰਡ ਦੇ ਕੋਲੇ, ਗੁਰਦੁਆਰੇ ਦੇ ਕੋਲੇ। ਕਹਿੰਦੇ ਵੀ ਸਾਨੂੰ ਤੁਸੀਂ ਉਹ ਸਾਨੂੰ ਲੋੜ ਹੈ, ਇਕੱਠ ਬਹੁਤ ਹੋਇਆ, ਸਾਡਾ ਖਰਚਾ ਹੋ ਗਿਆ ਇੱਥੇ ਭੋਗ ਤੇ, ਸਾਨੂੰ ਤੁਸੀਂ ਗੁਰੂ ਦੀ ਗੋਲਕ ਵਿੱਚੋਂ ਹਿੱਸਾ ਦਿਓ 1 ਲੱਖ ਰੁਪਈਆ।
ਹੂੰ।
ਇਹ ਪਹੁੰਚ ਗਈ ਜਿੱਥੇ, ਤਾਂ ਇਹ ਗੱਲ ਉਹ ਕਹਿੰਦੇ ਵੀ ਮੈਂ ਕਿਵੇਂ ਦੇ ਸਕਦਾ, ਕਹਿੰਦੇ ਮੈਂ ਤਾਂ ਇਕੱਠ ਕਰੂੰਗਾ।
ਹੂੰ।
ਤਾਂ ਉਹਨੇ ਗੁਰਦੁਆਰੇ ਵਿੱਚ ਅਨਾਉਂਸ ਕਰਤਾ ਉਹਨਾਂ ਨੇ ਵੀ ਭਾਈ ਇੱਦਾਂ ਆਏ ਸੀ ਸਿੱਧੂਪੁਰ ਯੂਨੀਅਨ ਦੇ ਆਗੂ, ਉਹ ਉਹਦੇ ਵਿੱਚੋਂ ਹਿੱਸਾ ਮੰਗਦੇ ਆ ਗੁਰੂ ਦੀ ਗੋਲਕ ਚੋਂ, ਵੀ ਤੁਸੀਂ ਆਪਾਂ 9 ਵਜੇ ਇਕੱਠ ਕਰ ਲਈਏ।
ਹੂੰ। ਜੀ, ਹੂੰ।
ਤਾਂ 9 ਵਜੇ ਉਹਨਾਂ ਨੇ ਇਕੱਠ ਕੀਤਾ। ਇਕੱਠ ਦੇ ਵਿੱਚ ਉਹਨਾਂ ਨੇ ਫੈਸਲਾ ਕਰ ਲਿਆ ਕਿ ਆਪਾਂ ਇੱਕ ਧੇਲਾ ਨਹੀਂ ਦਿੰਦੇ ਕਿਸਾਨਾਂ ਦੀ ਯੂਨੀਅਨ ਨੂੰ, ਸਿੱਧੂਪੁਰ ਨੂੰ।
ਹੂੰ।
ਕਿੰਨੇ ਪੈਸੇ ਇਕੱਠੇ ਹੋਏ ਸੀ ਉੱਥੇ? ਕਿ 90,000 ਰੁਪਈਆ।
ਹੂੰ।
ਲੱਖ ਮੰਗਦੇ ਨੇ ਉਹ, 90,000 ਇਕੱਠਾ ਹੋਇਆ, ਲੱਖ ਰੁਪਈਆ ਮੰਗਦੇ ਨੇ। ਤੇ ਕਹਿੰਦੇ ਵੀ ਗਲਤ ਗੱਲ ਹੋ ਗਈ ਇਹ, ਤੇ ਫੈਸਲਾ ਕਰ ਲਿਆ ਨਹੀਂ ਦੇਣਾ ਸੀ ਉਹਨਾਂ ਨੂੰ।
ਹੂੰ।
ਕੀ ਇਹ ਤੁਸੀਂ ਕੀ ਦਰਸ਼ਕ ਇਸ ਗੱਲ ਤੇ ਕਮੈਂਟ ਕਰਨਗੇ ਕਿ ਇਹ ਗੱਲ ਸਹੀ ਆ ਕਿ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਕਿ ਇਹ ਗੱਲ ਤੇ ਪੂਰੇ ਮਾਹਰ ਹੈ ਕਿ Shambhu Border ਦੇ ਉੱਪਰ, Khanauri Border ਦੇ ਉੱਪਰ ਲੰਗਰ ਲਾ ਕੇ ਲੰਗਰ ਛਕਾ ਰਹੇ ਨੇ ਆਮ ਲੋਕਾਂ ਨੂੰ ਵੀ, ਜਲੇਬੀਆਂ ਛਕਾ ਰਹੇ ਨੇ, ਉੱਥੇ ਖੀਰ ਖਿਲਾ ਰਹੇ ਨੇ, ਉੱਥੇ ਲੋਕਾਂ ਨੂੰ ਐ ਛੁੱਟੀ ਦੀ ਆਪਣਾ ਲੰਗਰ ਛਕਾ ਰਹੇ ਨੇ, ਉਹ ਕਿਸਾਨ ਯੂਨੀਅਨ ਦੇ ਉੱਪਰ ਇਹ ਦੋਸ਼ ਲੱਗੇ ਨੇ ਕਿ ਉਹਨਾਂ ਦੇ ਬੰਦੇ ਲੱਖ ਰੁਪਇਆ ਗੁਰੂ ਦੀ ਗੋਲਕ ਚੋਂ ਮੰਗਣ ਵਾਸਤੇ ਗਏ ਨੇ।
ਹੂੰ। ਹੂੰ।
ਠੀਕ ਹੈ ਜੀ, ਕੀ ਇਹ ਠੀਕ ਹੈ ਕਿ ਅਸੀਂ ਕਿ ਕਿਸਾਨ ਹੁਣ ਐਂ ਕਰਨਗੇ ਕਿ ਕਿਸਾਨ ਜਿੱਥੇ ਭੋਗ ਪਾਇਆ ਕਰਨਗੇ ਕਿਸੇ ਸ਼ਹੀਦ ਦਾ, ਤਾਂ ਉੱਥੇ ਜਾ ਕੇ ਉਹਦੀ ਗੁਰੂ ਦੀ ਗੋਲਕ 'ਚ ਪੈਸੇ ਇਕੱਠੇ ਹੋਇਆ ਕਰਨਗੇ, ਉਹ ਤੋਂ ਹਿੱਸਾ ਮੰਗ ਲਿਆ ਕਰਨਗੇ ਕਿਸਾਨ।
ਹੂੰ।
ਐਦਾਂ ਹੋਇਆ ਕਰੇਗੀ ਗੱਲ?
ਹੂੰ।
ਕੀ ਸਾਡੇ ਪੰਜਾਬ ਦਾ ਕਿਸਾਨ ਹੁਣ ਇੱਥੇ ਆ ਗਿਆ ਕਿ ਸਾਡੇ ਪੰਜਾਬ ਦੇ ਕਿਸਾਨ ਨੂੰ ਹੁਣ ਐਦਾਂ ਕਰਨਾ ਚਾਹੀਦਾ ਜਿਹੜਾ ਕਿ ਸਿੱਖ ਧਰਮ ਤੇ ਕਾਬਜ ਹੈ?
ਹੂੰ।
ਪੰਜਾਬ ਦਾ ਕਿਸਾਨ ਸਿੱਖ ਧਰਮ ਦਾ ਕਾਬਜ ਹੈ, ਇਵਨ ਕਿ ਠੇਕੇਦਾਰ ਹੈ।
ਜੀ, ਹੂੰ।
ਸਿੱਧਾ ਸਿੱਧਾ ਸਾਧ ਮਰ ਕੇ ਆਪਾਂ ਗੋਲ ਮੋਲ ਨਾ ਕਰੀਏ ਗੱਲ, ਆਪਾਂ ਇਵਨ ਕਿ ਸਿੱਖ ਧਰਮ ਦਾ ਠੇਕੇਦਾਰ ਹੈ ਪੰਜਾਬ ਦਾ ਕਿਸਾਨ, ਪੰਜਾਬ ਦਾ ਜ਼ਿਮੀਂਦਾਰ, ਉਹ ਹੁਣ ਹਿੱਸਾ ਮੰਗੇਗਾ।
ਹੂੰ। ਹੂੰ।
ਇਹ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਨੰਬਰ 2, ਮੇਰੀ ਗੱਲ ਅੱਜ ਮੈਨੂੰ ਬੜਾ ਗੁੱਸਾ ਸੀ ਮਨ 'ਚ ਮੇਰੇ, ਉਹ ਗੁੱਸੇ ਨੂੰ ਲੈ ਕੇ ਮੈਂ ਗੱਲ ਕੀਤੀ ਬਲਦੇਵ ਸਿਰਸਾ ਨਾਲ।
ਹੂੰ।
ਸਿਰਸਾ ਮਾਂ ਦੀ ਗੱਲ ਕਰਾਓ ਡੱਲੇਵਾਲ ਸਾਹਿਬ ਨਾਲ। ਡੱਲੇਵਾਲ ਸਾਹਿਬ ਮੇਰੇ ਕੋਲ ਹੀ ਨੇ, ਕਹਿੰਦਾ ਆਪਾਂ ਗੱਲ ਕਰਦੇ ਹਾਂ।
ਹੂੰ।
ਡੱਲੇਵਾਲ ਸਾਹਿਬ ਗੱਲ ਕਹਿੰਦੇ ਕਿੱਦਾਂ ਸਾਹਿਬ ਤੁਹਾਡੀ ਮੈਂ ਸੁਣ ਲਈ ਗੱਲ ਸਾਰੀ।
ਹੂੰ।
ਕਹਿੰਦਾ ਇਹ ਗੱਲ ਅਸੀਂ ਕੀਤਾ ਫੈਸਲਾ ਕਿ ਕੁਝ ਬੰਦੇ ਸਾਡੇ ਗਏ ਸੀ ਉੱਥੇ, ਸਾਡੇ ਬੰਦੇ ਕੁਝ ਗਏ ਸੀ, ਉਹ ਬੰਦਿਆਂ ਦੇ ਨਾਂ ਥਾਂ ਸਾਨੂੰ ਪਤਾ ਨਹੀਂ ਲੱਗੇ ਜੀ ਕੌਣ ਬੰਦੇ ਨੇ ਉਹ।
ਹੂੰ। ਹੂੰ।
ਅਸੀਂ ਕਮੇਟੀ ਬਣਾਤੀ ਹੈ 5 ਮੈਂਬਰੀ, 3 ਦਿਨਾਂ ਵਿੱਚ ਰਿਪੋਰਟ ਆਉਣੀ ਆ ਉਹਦੀ।
ਹੂੰ।
ਇਹ ਗੁਰੂ ਦੀ ਗੋਲਕ ਹੁੰਦੀ ਆ, ਗੁਰੂ ਦੀ ਗੋਲਕ ਦਾ ਪੈਸਾ ਗੁਰਦੁਆਰੇ ਦਾ ਹੁੰਦਾ, ਸਾਡਾ ਉਹ 'ਚ ਕੋਈ ਹਿੱਸਾ ਨਹੀਂ ਹੈਗਾ, ਨਾ ਕਿਸਾਨਾਂ ਦਾ ਨਾ ਕਿਸੇ ਹੋਰ ਦਾ, ਉਹ ਤਾਂ ਗੁਰੂ ਦਾ ਪੈਸਾ ਹੁੰਦਾ।
ਹੂੰ।
ਗੁਰੂ ਦੇ ਪੈਸੇ ਵਿੱਚੋਂ ਅਸੀਂ ਪੈਸਾ ਇੱਕ ਨਹੀਂ ਮੰਗ ਸਕਦੇ।
ਠੀਕ ਹੈ ਜੀ। ਡੱਲੇਵਾਲ ਸਾਹਿਬ ਕਹਿੰਦੇ ਵੀ ਗਿੱਧਾ ਸਾਹਿਬ, ਜਿਹੜਾ ਇਹ ਗੱਲ ਕੀਤੀ ਆ, ਇਹ ਸਾਡੇ ਕੋਲ ਗੱਲ ਆ ਚੁੱਕੀ ਆ, ਅਸੀਂ ਕਮੇਟੀ ਬਣਾਤੀ ਆ। ਕਮੇਟੀ ਦੀ ਰਿਪੋਰਟ ਆਉਣ ਤੋਂ ਬਾਅਦ ਜਿਹੜੇ ਬੰਦੇ ਦੋਸ਼ੀ ਪਾਏ ਗਏ, ਉਹਨਾਂ ਨੂੰ ਤੁਰੰਤ ਅਸੀਂ ਆਪਣੀ ਯੂਨੀਅਨ ਚੋਂ ਕੱਢ ਦਿਆਂਗੇ। ਅਸੀਂ ਉਹਨਾਂ ਨੂੰ ਯੂਨੀਅਨ ਵਿੱਚ ਨਹੀਂ ਰਹਿਣ ਦਿਆਂਗੇ। ਇਹ ਗੱਲ ਡੱਲੇਵਾਲ ਸਾਹਿਬ ਨੇ ਆਖੀ ਆ। ਬੜਾ ਅੱਛਾ ਫੈਸਲਾ ਹੈਗਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।